ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਤੁਹਾਨੂੰ ਸਭ ਤੋਂ ਵੱਡੀ ਖਬਰ ਸੁਣਾਉਣੇ ਆ। ਇਹ ਖਬਰ ਜੁੜੀ ਆ ਡੇਰਾ ਸਰਸਾ ਦੇ ਗੁਰਮੀਤ ਰਾਮ ਰਹੀਮ ਨਾਲ। ਤੁਹਾਨੂੰ ਦੱਸ ਦਈਏ ਕਿ ਜਿਹੜਾ ਗੁਰਮੀਤ ਰਾਮ ਰਹੀਮ ਆ, ਬੇਸ਼ੱਕ ਇਸ ਵੇਲੇ ਜਿਹੜਾ ਸੁਨੈਰੀਆ ਜੇਲ੍ਹ ਦੇ ਵਿੱਚ ਬੰਦ ਆ, ਉਸ ਨੂੰ ਜਿਹੜਾ ਇੱਕ ਕਤਲ ਦੇ ਮਾਮਲੇ ਤੇ ਤੇ ਦੋ ਸਾਧਵੀਆਂ ਨਾਲ ਬਲਾਤਕਾਰ ਦੇ ਮਾਮਲੇ ਦੇ ਵਿੱਚ ਉਹਨੂੰ 20-20 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਸੀ ਸੀਬੀਆਈ ਦੀ ਕੋਰਟ ਦੇ ਵੱਲੋਂ। ਪਰ ਸੀਬੀਆਈ ਦੀ ਕੋਰਟ ਦੇ ਵੱਲੋਂ ਜਿਹੜਾ ਸਜ਼ਾ ਸੁਣਾ ਦਿੱਤੀ ਗਈ ਸੀ ਕਾਤਲ ਕੇਸ ਦੇ ਵਿੱਚ, ਕਾਤਲ ਕੇਸ ਉਹ ਕੌਣ ਆ? ਤੁਹਾਨੂੰ ਦੱਸ ਦਈਏ ਕਿ ਜਿਹੜਾ ਡੇਰੇ ਦਾ ਸਾਬਕਾ ਮੈਨੇਜਰ ਸੀ ਰਣਜੀਤ ਸਿੰਘ, ਉਸ ਨੂੰ ਡੇਰੇ ਦੀਆਂ ਕਰਤੂਤਾਂ ਦਾ ਸਾਰਾ ਪਤਾ ਸੀ ਕਿ ਸੌਦਾ ਸਾਧ, ਹਨੀਪ੍ਰੀਤ ਅਤੇ ਹੋਰ ਜਿਹੜੇ ਨੇ, ਕੀ ਕੀ ਇਹਨਾਂ ਨੇ ਕਤਲ ਕੀਤੇ ਨੇ, ਕੀ ਕੀ ਇਹਨਾਂ ਨੇ ਹੋਰ ਬਲਾਤਕਾਰ ਕੀਤੇ ਨੇ, ਕਿਹਨੂੰ ਧਮਕਾਇਆ ਗਾ, ਕਿਹਨੂੰ ਮਾਰਿਆ ਗਾ, ਉਹਨੂੰ ਸਾਰੀਆਂ ਗੱਲਾਂ ਦਾ ਭੇਤ ਸੀ। ਪਰ ਉਸ ਨੂੰ ਜਿਹੜਾ ਕੁਰੂਕਸ਼ੇਤਰ ਦੇ ਇੱਕ ਪਿੰਡ ਦੇ ਵਿੱਚ 2002 ਦੇ ਵਿੱਚ ਗੋਲੀਆਂ ਮਾਰ ਕੇ ਉਹਦਾ ਜਿਹੜਾ ਕਤਲ ਕੀਤਾ ਜਾਂਦਾ ਗਾ। ਜਦੋਂ ਇਸ ਦੀ ਇਨਕੁਆਇਰੀ ਸੀਬੀਆਈ ਕਰਦੀ ਆ ਤੇ ਇਸ ਕਤਲ ਦੇ ਵਿੱਚ ਗੁਰਮੀਤ ਰਾਮ ਰਹੀਮ ਤੇ ਚਾਰ ਉਹਦੇ ਸਾਥੀ ਨੇ ਜਿਹੜੇ, ਉਹਨਾਂ ਤੇ ਜਿਹੜੇ ਦੋਸ਼ ਤੈਅ ਹੋ ਜਾਂਦੇ ਨੇ ਕਿ ਇਹਨਾਂ ਵੱਲੋਂ ਜਿਹੜਾ ਕਤਲ ਕੀਤਾ ਗਿਆ, ਉਸ ਮਾਮਲੇ ਦੇ ਵਿੱਚ ਜਿਹੜਾ ਸੀਬੀਆਈ ਵੱਲੋਂ ਜਿਹੜਾ ਕਤਲ ਕੇਸ ਦੇ ਵਿੱਚ 20 ਸਾਲ ਦੀ ਸਜ਼ਾ ਤੇ 20 ਸਾਲ ਦੀ ਜਿਹੜੀ ਰੇਪ ਕੀਤਾ ਸੀ ਸੌਦਾ ਸਾਧ ਨੇ, ਗੁਰਮੀਤ ਰਾਮ ਰਹੀਮ ਨੇ, ਉਹਦੇ ਵਿੱਚ ਜਿਹੜੀ ਸਜ਼ਾ ਸੁਣਾ ਦਿੱਤੀ ਗਈ ਸੀ। ਪਰ ਉਸ ਤੋਂ ਬਾਅਦ ਜਿਹੜਾ ਹੁਣ 28 ਮਈ ਨੂੰ ਜਿਹੜਾ ਇਸ ਗੁਰਮੀਤ ਰਾਮ ਰਹੀਮ ਤੇ ਉਹਨਾਂ ਦੇ ਚਾਰ ਸਾਥੀਆਂ ਵੱਲੋਂ ਜਿਹੜਾ ਹਾਈ ਕੋਰਟ ਦੇ ਵਿੱਚ ਸੀਬੀਆਈ ਦੀ ਕੋਰਟ ਨੂੰ ਜਿਹੜਾ ਚੁਣੌਤੀ ਦਿੱਤੀ ਗਈ ਸੀ, ਪਰ ਹਾਈ ਕੋਰਟ ਵੱਲੋਂ ਜਿਹੜਾ ਸੌਦਾ ਸਾਧ ਗੁਰਮੀਤ ਰਾਮ ਰਹੀਮ ਅਤੇ ਚਾਰ ਉਹਨਾਂ ਦੇ ਸਾਥੀਆਂ ਨੂੰ ਜਿਹੜਾ ਬਰੀ ਕਰ ਦਿੱਤਾ ਸੀ ਉਸ ਕਤਲ ਕੇਸ ਦੇ ਵਿੱਚੋਂ। ਪਰ ਹੁਣ ਜਿਹੜਾ ਉਹ ਕਤਲ ਕੇਸ ਦਾ ਜਿਹੜਾ ਮਾਮਲਾ ਹੈਗਾ, ਉਹ ਹਾਈ ਕੋਰਟ ਦੇ ਮਾਮਲੇ ਨੂੰ ਚੁਣੌਤੀ ਦਿੰਦੇ ਹੋਏ ਸੁਪਰੀਮ ਕੋਰਟ ਦੇ ਵਿੱਚ ਪਹੁੰਚ ਗਿਆ। ਪਰ ਹੁਣ ਸੁਪਰੀਮ ਕੋਰਟ ਨਾਲ ਜਿਹੜਾ ਇੱਕ ਵੱਡਾ ਝਟਕਾ ਆਪਾਂ ਕਹਿ ਦਈਏ ਕਿ ਗੁਰਮੀਤ ਰਾਮ ਰਹੀਮ ਨੂੰ ਦੇ ਦਿੱਤਾ ਤੇ ਜਿਹੜਾ ਇਹ ਕਹਿ ਦਿੱਤਾ ਕਿ ਹਾਈ ਕੋਰਟ ਨੂੰ ਕਿ ਇਸ ਦੀ ਜਿਹੜੀ ਪੂਰੀ ਜਾਂਚ ਕੀਤੀ ਜਾਵੇ। ਜਿਹੜਾ ਸਾਧ ਆ ਜਿਹੜਾ, ਉਸ ਨੂੰ ਜਿਹੜਾ ਨੋਟਿਸ ਵੀ ਪਹੁੰਚ ਗਿਆ ਤੇ ਚਾਰ ਉਹਦੇ ਜਿਹੜੇ ਸਾਥੀ ਨੇ, ਜਿਹੜੇ ਕਤਲ ਦੇ ਮਾਮਲੇ ਦੇ ਵਿੱਚ ਜਿਨ੍ਹਾਂ ਨੇ ਸਾਬਕਾ ਡੇਰੇ ਦਾ ਮੈਨੇਜਰ ਸੀ ਰਣਜੀਤ ਸਿੰਘ, ਉਸ ਨੂੰ ਜਿਹੜਾ ਕਤਲ ਕੀਤਾ ਸੀ, ਉਸ ਦੇ ਬਾਬਤ ਜਿਹੜਾ ਇਹਨਾਂ ਨੂੰ ਨੋਟਿਸ ਵੀ ਪਹੁੰਚ ਗਿਆ ਤੇ ਹੁਣ ਜਿਹੜੀ ਇਨਕੁਆਇਰੀ ਆ ਦੁਬਾਰੇ ਉਹ ਖੁੱਲ੍ਹ ਚੁੱਕੀ ਆ ਕਿ ਦੁਬਾਰੇ ਜਿਹੜਾ ਕੇਸ ਆਪਾਂ ਕਹਿ ਦਈਏ ਕਿ ਉਹ ਖੁੱਲ੍ਹ ਚੁੱਕਿਆ ਗਾ। ਹੁਣ ਡੇਰਾ ਸੌਦਾ ਜਿਹੜਾ ਗੁਰਮੀਤ ਰਾਮ ਰਹੀਮ ਆ, ਉਹਦੀਆਂ ਮੁਸ਼ਕਲਾਂ ਹੁਣ ਹੋਰ ਵੱਧ ਗਈਆਂ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜਾ ਕਿ ਉਸ ਤੋਂ ਪਹਿਲਾਂ ਵੀ ਇੱਕ ਜਿਹੜਾ ਹੋਰ ਜਿਹੜਾ ਕਤਲ ਕੀਤਾ ਸੀ, ਉਹ ਕੌਣ ਸੀ? ਉਹ ਸੀ ਪੂਰਾ ਸੱਚ ਦੇ ਅਖਬਾਰ ਦੇ ਰਾਮ ਛਤਰਪਤੀ ਦਾ ਜਿਹੜਾ ਕਤਲ ਆ, ਉਹ ਵੀ ਜਿਹੜਾ ਡੇਰੇ ਵੱਲੋਂ ਕੀਤਾ ਗਿਆ ਸੀ ਤੇ ਉਹਦਾ ਜਿਹੜਾ ਪੈਂਡਿੰਗ ਪਿਆ ਜੇ ਕੇਸ, ਉਹ ਵੀ ਚੱਲ ਰਿਹਾ ਗਾ। ਉਹਦੇ ਵਿੱਚ ਵੀ ਜਿਹੜਾ ਸਾਧ ਨੂੰ ਸਜ਼ਾ ਜਿਹੜੀ ਜ਼ਰੂਰ ਹੋਵੇਗੀ। ਪਰ ਇੱਥੇ ਸਾਡੀਆਂ ਪੋਲੀਟੀਕਲ ਪਾਰਟੀਆਂ ਨੇ, ਖਾਸ ਕਰਕੇ ਜਿਸ ਤਰ੍ਹਾਂ ਬੀਜੇਪੀ, ਅਕਾਲੀ ਦਲ ਰਹੀਆਂ ਨੇ, ਹੁਣ ਬੀਜੇਪੀ ਵੱਲੋਂ ਜਿਹੜਾ ਇਹਨੂੰ 11 ਵਾਰੀ ਸਾਧ ਨੂੰ ਜਿਹੜਾ ਪਰੋਲ ਦਿੱਤੀ ਜਾਂਦੀ ਆ, ਪਰੋਲ ਤੋਂ ਜਿਹੜਾ ਥੋੜ੍ਹੇ ਟਾਈਮ ਬਾਅਦ ਜਿਹੜਾ ਮਹੀਨਾ, ਕਦੇ 60 ਦਿਨਾਂ ਵਾਸਤੇ, ਕਦੇ 50 ਦਿਨਾਂ ਵਾਸਤੇ ਇਹਨੂੰ ਬਾਹਰ ਕੱਢਿਆ ਜਾਂਦਾ ਗਾ। ਹੁਣ 5 ਅਕਤੂਬਰ ਨੂੰ ਹਰਿਆਣਾ ਦੇ ਵਿੱਚ ਫੇਰ ਜਿਹੜੀਆਂ ਵੋਟਾਂ ਆ ਰਹੀਆਂ ਨੇ, ਇਸ ਨੂੰ ਲੈ ਕੇ ਜਿਹੜਾ ਸਰਕਾਰ ਫੇਰ ਬਚਾਉਣ ਦੀ ਜਿਹੜੀ ਨੂੰ ਸਾਧ ਨੂੰ ਕੋਸ਼ਿਸ਼ ਕਰੇਗੀ, ਕਿਉਂਕਿ ਸਾਧ ਦੀਆਂ ਜਿਹੜੀਆਂ ਵੋਟਾਂ ਨੇ, ਸਾਧ ਦੇ ਜਿਹੜੇ ਅੰਨ੍ਹੇ ਭਗਤ ਨੇ ਜਿਹੜੇ ਅਜੇ ਵੀ ਜਿਹੜਾ ਬਲਾਤਕਾਰ ਦਾ ਦੋਸ਼ੀ ਆ, ਕਤਲਾਂ ਦਾ ਦੋਸ਼ੀ ਆ, ਤੇ ਅਜੇ ਵੀ ਉਸ ਦੇ ਅੰਨ੍ਹੇ ਭਗਤ, ਉਹਦੀਆਂ ਖੱਚ ਭੇਡਾਂ ਉਹਦੇ ਮਗਰ ਲੱਗੀਆਂ ਪਈਆਂ ਨੇ। ਤੇ ਮੈਂ ਤੁਹਾਨੂੰ ਦੱਸ ਦੇਵਾਂਗਾ ਕਿ ਜਿਹੜਾ ਇਹ ਸਾਧ ਨੇ 2002 ਦੇ ਵਿੱਚ ਰਣਜੀਤ ਸਿੰਘ ਦਾ ਜਿਹੜਾ ਕਤਲ ਕੀਤਾ ਸੀ, ਉਹ ਸਾਬਕਾ ਮੈਨੇਜਰ ਸੀ ਆਪਣਾ ਸਰਸੇ ਡੇਰੇ ਦਾ, ਜਿਹੜਾ ਕਿ ਸਾਰੀਆਂ ਇਹਨਾਂ ਦੀਆਂ ਕਰਤੂਤਾਂ ਨੂੰ ਭਲੀ ਭਾਂਤ ਜਾਣਦਾ ਸੀ। ਇਹਨਾਂ ਨੇ ਉਸ ਦੀ ਆਵਾਜ਼ ਦਬਾਉਣ ਖਾਤਰ ਉਹਦਾ ਕਤਲ ਕੀਤਾ, ਰਾਮ ਛਤਰਪਤੀ ਦਾ ਜਿਹੜਾ ਕਤਲ ਕੀਤਾ। ਦੋ ਡੇਰਾ ਸਾਧਵੀਆਂ ਤਾਂ ਉਹ ਜਿਹੜੀਆਂ ਮੂਹਰੇ ਆ ਗਈਆਂ ਜਿਨ੍ਹਾਂ ਦੇ ਨਾਲ ਰੇਪ ਕੀਤਾ, ਪਰ ਇੱਥੇ ਦੱਸਿਆ ਜਾਂਦਾ ਕਿ ਉਹ ਲੜਕੀਆਂ ਵੱਲੋਂ ਅਤੇ ਅਖਬਾਰਾਂ ਦੇ ਵਿੱਚ ਵੀ ਜਿਹੜੀਆਂ ਖਬਰਾਂ ਛਪੀਆਂ ਸੀ ਕਿ ਜਿਹੜਾ ਇੱਥੋਂ ਤੱਕ ਗੱਲ ਕਹੀ ਜਾਂਦੀ ਸੀ ਕਿ 100 ਦਿਨ ਬਾਅਦ, 100 ਦਿਨ ਬਾਅਦ, ਤੁਸੀਂ ਦੇਖ ਲਓ, 3 ਮਹੀਨਿਆਂ ਤੋਂ ਉੱਪਰ ਦਾ ਸਮਾਂ ਬਾਅਦ ਕਹਿੰਦੇ ਲੜਕੀ ਦੀ ਜਿਹੜੀ ਆਪਾਂ ਕਹਿ ਦਈਏ ਕਿ ਲੜਕੀ ਇਹਦੇ ਕੋਲੇ ਆਉਂਦੀ ਸੀ। ਇੰਨੀਆਂ ਲੜਕੀਆਂ ਕਤਾਰ ਦੇ ਵਿੱਚ ਖੜ੍ਹੀਆਂ ਹੁੰਦੀਆਂ ਸੀ ਸੌਦਾ ਸਾਧ ਦੇ ਕੋਲੇ ਮਿਲਣ ਨੂੰ, ਜਿਵੇਂ ਉਹਨਾਂ ਦੇ ਨਾਲ ਜਿਹੜਾ ਜਬਰ ਜਨਾਹ ਕਰਦਾ ਸੀ ਇਹ ਸਾਧ ਕੰਜਰ ਜਿਹੜਾ ਗਾ ਬੈਠਾ ਗਾ ਸੁਨੈਰੀਆ ਜੇਲ੍ਹ ਦੇ ਵਿੱਚ। 100 ਦਿਨਾਂ ਬਾਅਦ ਲੜਕੀ ਦੀ ਕਹਿੰਦੇ ਵਾਰੀ ਆਉਂਦੀ ਸੀ, ਸਿੱਧਾ ਜਿਹੜਾ ਗੁਫਾ ਦਾ ਬਾਰ ਆ ਉਹ ਕਾਲਜ ਨੂੰ ਖੁੱਲ੍ਹਦਾ ਸੀ ਲੜਕੀਆਂ ਨੂੰ। ਕਹਿੰਦੇ ਫਿਰ ਉੱਥੇ ਜਿਹੜਾ ਇਹਨਾਂ ਦੀ ਡਿਊਟੀ ਲਾਈ ਜਾਂਦੀ ਸੀ ਹਨੀਪ੍ਰੀਤ ਜਾਂ ਹੋਰ ਜਿਹੜਾ ਨੌਜਵਾਨਾਂ ਦੀ, ਕਿ ਜਿਹੜੀ ਸਭ ਤੋਂ ਜਿਹੜੀ ਸਾਂਠ ਵੀ ਜਿਵੇਂ ਆਪਾਂ ਸੋਹਣੀ ਸੁਨੱਖੀ ਕਹਿ ਦਈਏ ਕੁੜੀ ਹੁੰਦੀ ਆ, ਤੇ ਉਹਨੂੰ ਸਾਧ ਆਪਣੀ ਗੁਫਾ ਦੇ ਵਿੱਚ ਬੁਲਾਉਂਦਾ ਸੀ, ਉੱਥੇ ਬਲੂ ਫਿਲਮਾਂ ਦਿਖਾਉਂਦਾ ਸੀ, ਫਿਰ ਉਹਨੂੰ ਪਿਸਤੌਲ ਦੀ ਨੋਕ ਦੇ ਨਾਲ ਡਰਾ ਕੇ ਉਹਦੇ ਨਾਲ ਬਲਾਤਕਾਰ ਕਰਦਾ ਸੀ। ਕਈ ਲੜਕੀਆਂ ਤਾਂ ਉਸ ਡੇਰਾ ਨੂੰ ਜਿਹੜੀਆਂ ਛੱਡ ਕੇ ਰਾਤ ਬਰਾਤ ਚਲੀਆਂ ਗਈਆਂ। ਕਈ ਲੜਕੀਆਂ ਨੇ ਜਿਹੜਾ ਅਜੇ ਤੱਕ ਜਿਹੜੀ ਆਵਾਜ਼ ਨਹੀਂ ਖੋਲ੍ਹੀ, ਉਹ ਡਰਦੀਆਂ ਨੇ ਕਿ ਸਾਧ ਸਾਨੂੰ ਕਦੇ ਮਰਵਾ ਨਾ ਦੇਵੇ, ਕਿਉਂਕਿ ਪਹਿਲਾਂ ਇਸ ਨੇ ਕਤਲ ਕਰਵਾਏ ਨੇ। ਇਸ ਨੂੰ ਲੈ ਕੇ ਜਿਹੜਾ ਹੁਣ ਨਵੀਂ ਅਪਡੇਟ ਇਹ ਆਈ ਆ ਕਿ ਜਿਹੜਾ ਸੌਦਾ ਸਾਧ ਦਾ ਜਿਹੜਾ ਕੇਸ ਆ ਜਿਹੜਾ ਉਹ ਖੁੱਲ੍ਹ ਚੁੱਕਿਆ ਹੈਗਾ ਜਿਹੜਾ।